ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਸਾਡੇ ਤਾਂ ਅੱਜ ਸਵੇਰ ਦੀ ਬਾਰਿਸ਼ ਹੋ ਰਹੀ ਆ। ਦੱਸਿਓ ਜੀ ਤੁਸੀਂ ਵੀ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨ ਸਵਰਨ ਕੌਰ ਫਿਰੋਜ਼ਪੁਰ ਤੋਂ, ਸਵਰਨ ਕੌਰ ਫਿਰੋਜ਼ਪੁਰ ਤੋਂ। ਸੁਣਿਓ ਜੀ, ਹਮੇਸ਼ਾ ਹੀ ਤੁਹਾਡਾ ਨਾਮ ਬੋਲਦੇ ਆ, ਤੁਸੀਂ ਕਿਹਾ ਕਿ ਮੇਰਾ ਨਾਮ ਨਹੀਂ ਬੋਲਦੇ ਤੁਸੀਂ। ਤੇ ਮੈਂ ਜਿਹੜਾ ਜਦੋਂ ਵੀ ਤੁਹਾਡਾ ਕਮੈਂਟ ਆਉਂਦਾ, ਮੈਂ ਉਦੋਂ ਹੀ ਨਾਮ ਬੋਲਦੀ। ਮੇਰੇ ਕੋਲ ਜਿੰਨੇ ਵੀ ਕਮੈਂਟ ਆਉਂਦੇ, ਮੈਂ ਸਾਰਿਆਂ ਦੇ ਨਾਮ ਬੋਲਦੀ ਆ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਜਗਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਕਾਲੇ ਕੇ ਮੋਗਾ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਇਹ ਵਾਲਾ ਐਚ ਐਚ I think ਇਹ ਉਹਨਾਂ ਦੀ ਆ, ਮਲਕੀਤ ਬਰਨਾਲੇ ਵਾਲਿਆਂ ਦੀ, ਬਹੁਤ ਬਹੁਤ ਧੰਨਵਾਦ ਜੀ। ਰਮਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜਾ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਖਮਣੀ, ਬਹੁਤ ਬਹੁਤ ਧੰਨਵਾਦ ਜੀ। ਨਿਰਮਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਹਿਕ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਮੋਗਾ ਜ਼ਿਲ੍ਹਾ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਪਟਿਆਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਤੁਹਾਡੇ ਸਾਰੇ ਕਮੈਂਟ ਜਿੰਨੇ ਵੀ ਤੁਸੀਂ ਕੀਤੇ, ਆਪਾਂ ਸਾਰਿਆਂ ਦੇ ਨਾਮ ਬੋਲੇ, ਆਪਾਂ ਕੋਈ ਨਾਮ ਵਿੱਚ ਨਹੀਂ ਛੱਡਦੇ, ਆਪਾਂ ਸਾਰਿਆਂ ਦੇ ਡੇਲੀ ਨਾਮ ਬੋਲਦੇ ਆ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਕਿ ਤੁਸੀਂ ਕਮੈਂਟ ਕਰਦੇ ਹੋ, ਵੀਡੀਓ ਦੇਖਦੇ ਹੋ, ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਆ ਜੀ ਤੁਹਾਡਾ। ਤੇ ਅੱਜ ਆਪਾਂ ਬਹੁਤ ਵਧੀਆ ਰਮੇਡੀ ਲੈ ਕੇ ਆਏ ਭੈਣਾਂ ਵਾਸਤੇ। ਹੈ ਤਾਂ ਸਿੰਪਲ ਜੀ ਆ, ਪਰ ਜਿੱਦਾਂ ਕਿ ਹੁਣ ਪ੍ਰੋਗਰਾਮ ਸ਼ੁਰੂ ਹੋ ਗਏ ਆ ਹਨਾ, ਅੱਜ ਕੱਲ੍ਹ ਤੀਆਂ ਤੇ ਜਾਂਦੀਆਂ ਭੈਣਾਂ, ਫਿਰ ਅੱਗੇ ਰੱਖੜੀ ਆ ਗਈ, ਫਿਰ ਵਿਆਹ ਸ਼ਾਦੀਆਂ ਆ ਗਏ, ਤੇ ਜਿਹੜੇ ਕਿਸੇ ਗੁੜੀਆ ਦਾ ਜਿੱਦਾਂ ਵਿਆਹ ਰੱਖਿਆ ਹੋਇਆ ਏ ਤਾਂ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਪਹਿਲਾਂ ਹੀ ਸ਼ੁਰੂ ਕਰ ਦਿਓ, ਜਦੋਂ ਹੀ ਪਤਾ ਏ ਵੀ ਅਸੀਂ ਨਵੰਬਰ ਦਾ ਵਿਆਹ ਏ, ਦਸੰਬਰ ਦਾ ਵਿਆਹ, ਹੁਣੇ ਤੋਂ ਸ਼ੁਰੂ ਕਰ ਦਿਓ ਤੁਸੀਂ ਇਹ ਲਗਾਉਣਾ। ਪੈਕ ਬਹੁਤ ਵਧੀਆ ਏ ਤੇ ਤੁਹਾਡੇ ਚਿਹਰੇ ਤੇ ਗਲੋ ਬਹੁਤ ਜ਼ਿਆਦਾ ਰਹੂਗਾ, ਇਹ ਗੋਲਡਨ ਗਲੋ ਰਹੂਗਾ, ਤੁਹਾਨੂੰ ਕਿਸੇ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਵੀ ਵਿਆਹ ਸ਼ਾਦੀਆਂ ਅਟੈਂਡ ਕਰਨੇ ਆ, ਅੱਗੇ ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਜਾਣੇ ਆ, ਤੇ ਤੁਸੀਂ ਜ਼ਰੂਰ ਇਹ ਵਾਲੀ ਰਮੇਡੀ ਬਣਾ ਕੇ ਲਗਾਇਓ ਤੇ ਹੁਣੇ ਤੋਂ ਸ਼ੁਰੂ ਕਰ ਲਓ। ਤੁਸੀਂ ਹਫਤੇ ਵਿੱਚ ਦੀ ਦੋ ਵਾਰ ਇਹ ਵਾਲੀ ਰਮੇਡੀ ਜ਼ਰੂਰ ਲਗਾਇਓ, ਤੁਹਾਡੇ ਚਿਹਰੇ ਤੇ ਇੰਨਾ ਜ਼ਿਆਦਾ ਗਲੋ ਰਹੂਗਾ ਕਿ ਤੁਹਾਨੂੰ ਕਿਸੇ ਪਾਰਲਰ ਜਾਣ ਦੀ ਲੋੜ ਨਹੀਂ ਪੈਣੀ। ਬਸ ਆਪਣਾ ਲਗਾਓ ਤੇ ਘਰੋਂ ਹੀ ਤਿਆਰ ਹੋ ਕੇ ਜਾਓ, ਬਹੁਤ ਵਧੀਆ ਚੀਜ਼ ਆ। ਤੇ ਸਿੰਪਲ ਰਮੇਡੀ ਆਪਣੀ, ਤੇ ਇਹਦੇ ਨਾਲ ਤੁਹਾਡੇ ਝੁਰੜੀਆਂ, ਛਾਈਆਂ, ਜੋ ਵੀ ਕਾਲਾਪਨ ਹੈ ਚਿਹਰੇ ਦੇ ਉੱਪਰ, ਕੁਝ ਵੀ ਨਹੀਂ ਰਹੇਗਾ। ਬਹੁਤ ਵਧੀਆ ਚੀਜ਼ ਆ। ਜਿਹੜੇ ਓਪਨ ਪੋਰਸ ਹੋ ਜਾਂਦੇ, ਜਿਵੇਂ ਆਪਾਂ ਨੂੰ ਐ ਹੋ ਜਾਂਦਾ ਕਿ ਆਪਣੀ ਏਜ ਦਿਖਣ ਲੱਗ ਜਾਂਦੀ ਹੈ। ਆ ਦੇਖੋ ਜੀ, ਆਪਾਂ ਮੁਲਤਾਨੀ ਮਿੱਟੀ, ਜਿਹੜੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੁਲਤਾਨੀ ਮਿੱਟੀ ਬਹੁਤ ਵਧੀਆ ਚੀਜ਼ ਆ, ਜਿਵੇਂ ਆਪਣੀ ਏਜ ਦਿਖਣ ਲੱਗ ਜਾਂਦੀ। ਮੈਨੂੰ ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ ਕਿ ਭੈਣੇ ਤੁਸੀਂ ਕੀ ਲਗਾਉਂਦੇ ਹੋ, ਤੁਹਾਡੇ ਤਾਂ ਹਰ ਟਾਈਮ ਹੀ ਗਲੋ ਰਹਿੰਦਾ ਚਿਹਰੇ ਦੇ ਉੱਪਰ। ਤੇ ਸੱਚੀ ਰੀਅਲੀ ਮੇਰੇ ਗਲੋ ਹੀ ਰਹਿੰਦਾ। ਮੈਨੂੰ ਨਾ ਜਿੱਦਾਂ ਕਿ ਕਿਤੇ ਵੀ ਮੈਂ ਜਾਵਾਂ ਤੇ ਮੈਨੂੰ ਪੁੱਛਦੇ ਆ ਸਾਰੇ ਕਿ ਤੁਸੀਂ ਕੀ ਲਗਾਉਂਦੇ ਆ, ਕਿਹੜੀ ਕਰੀਮ ਆ, ਕੀ ਲਗਾਇਆ ਏ, ਜਾਂ ਤੁਹਾਡਾ ਚਿਹਰਾ ਐ ਚਮਕ ਰਿਹਾ ਏ। ਤੇ ਇੱਕ ਕੁਦਰਤ ਦੀ ਦੇਣੀ ਆ। ਤੇ ਮੈਂ ਜਿਹੜੀਆਂ ਵੀ ਨੈਚੁਰਲ ਚੀਜ਼ਾਂ ਏ, ਮੈਂ ਹਮੇਸ਼ਾ ਨੈਚੁਰਲ ਚੀਜ਼ਾਂ ਹੀ ਯੂਜ਼ ਕੀਤੀਆਂ ਤੇ ਰੱਬ ਦੀ ਕਿਰਪਾ ਦੇ ਨਾਲ ਮੇਰੀ ਸਕਿਨ ਬਹੁਤ ਜ਼ਿਆਦਾ ਹੈਲਦੀ ਆ ਕਿ ਬਹੁਤ ਹੀ ਵਧੀਆ, ਇੱਕਦਮ ਵਧੀਆ ਲੱਗਦਾ ਏ ਫੇਸ ਮੈਨੂੰ ਖੁਦ ਨੂੰ। ਇਹ ਨਹੀਂ ਹੈਗਾ ਇੱਕ ਗੱਲ ਹੁੰਦੀ ਹੈ ਕਿ ਆਪਾਂ ਵਡਿਆਈ ਕਰਦੇ ਹਾਂ ਹਨਾ, ਉਹ ਨਹੀਂ ਗੱਲ ਹੈਗੀ, ਪਰ ਮੈਨੂੰ ਜਦੋਂ ਸਾਰੇ ਲੋਕ ਕਹਿੰਦੇ ਆ ਫਿਰ ਮੈਂ ਖੁਦ ਵੀ ਚੈੱਕ ਕਰਦੀ ਆ ਵੀ ਵਾਕਈ ਕਈਆਂ ਨਾਲੋਂ, ਜਿਵੇਂ ਮੇਰੀ ਇੱਕ ਭੈਣ ਨੇ ਮੈਨੂੰ ਪੁੱਛਿਆ ਵੀ ਸੀ ਤੁਹਾਡੀ ਏਜ ਕਿੰਨੀ ਹੋ ਗਈ ਆ, ਪੈਂਤੀ ਛੱਤੀ ਸਾਲ ਦੀ ਏਜ ਹੋ ਗਈ ਆ ਮੇਰੀ, ਤੇ ਪਰ ਮੇਰੇ ਚਿਹਰੇ ਦੇ ਉੱਤੇ ਕੋਈ ਝੁਰੜੀਆਂ ਨਹੀਂ ਆਈਆਂ ਹਲੇ ਤੱਕ, ਕੋਈ ਛਾਈ ਨਹੀਂ, ਕੋਈ ਕੁਛ ਨਹੀਂ, ਕੁਛ ਦਾਗ ਧੱਬਾ ਬਿਲਕੁਲ ਵੀ ਨਹੀਂ, ਇੱਕਦਮ ਕਲੀਨ ਸਕਿਨ ਆ ਮੇਰੀ। ਤੇ ਇਸ ਕਰਕੇ ਮੈਂ ਹਮੇਸ਼ਾ ਹੀ ਇਹ ਵਾਲੀਆਂ ਰਮੇਡੀ ਯੂਜ਼ ਕਰਦੀ ਆ ਜੋ ਹੋਮ ਰਮੇਡੀ ਆ, ਮੈਂ ਕਦੇ ਕੋਈ ਬਾਜ਼ਾਰ ਵਾਲੀ ਚੀਜ਼ ਨਹੀਂ ਲਗਾਈ। ਇਹਦੇ ਨਾਲ ਕੀ ਹੋਊਗਾ, ਜਿਹੜੇ ਆਪਣੇ ਪੋਰਸ ਓਪਨ ਹੋ ਜਾਂਦੇ, ਆਪਣੀ ਏਜ ਦਿਖਣ ਲੱਗ ਜਾਂਦੀ ਆ। ਏਜ ਦੇ ਹਿਸਾਬ ਦੇ ਨਾਲ ਨਾਲ ਨਾ ਆਪਣੀ ਸਕਿਨ ਜਿੱਦਾਂ ਕਿ ਉਹ ਆਟੋਮੈਟਿਕ ਦਿਖਣ ਲੱਗ ਜਾਂਦਾ ਏ ਕਿ ਕੋਈ ਇਹ ਨਹੀਂ ਹੈਗਾ ਵੀ ਕਿਸੇ ਦੇ ਆਪਾਂ ਕਹਿੰਦੇ ਵੀ ਕਿੰਨੇ, ਪਰ ਉਹ ਆਪਾਂ ਨੂੰ ਜਿਵੇਂ ਜਿਵੇਂ ਆਪਣੀ ਏਜ ਹੋਈ ਜਾਂਦੀ ਉਵੇਂ ਆਪਣੇ ਨਾ ਇੱਥੋਂ ਇੱਕ ਆਪਾਂ ਕਹਿੰਦੇ ਖੱਡੇ ਟਾਈਪ ਜੀ, ਜਿਵੇਂ ਪੋਰਸ ਆ ਜਿਹੜੇ ਆਪਣੇ ਓਪਨ ਹੋਣ ਲੱਗ ਜਾਂਦੇ ਆ। ਮਿੱਟੀ ਯੂਜ਼ ਕਰਦੇ ਹੋ ਤੇ ਤੁਹਾਡੇ ਬਿਲਕੁਲ ਵੀ ਤੁਸੀਂ ਸੌ ਸਾਲ ਦੇ ਹੋ ਜਾਓਗੇ ਤੇ ਤੁਹਾਡੇ ਪੋਰਸ ਆ ਜਿਹੜੇ ਓਪਨ ਨਹੀਂ ਹੋਣਗੇ, ਤੁਹਾਡੀ ਬੱਚਿਆਂ ਵਰਗੀ ਹੀ ਸਕਿਨ ਰਹੂਗੀ। ਤੇ ਆਹ ਆਪਾਂ ਲੈ ਲਈ ਮੁਲਤਾਨੀ ਮਿੱਟੀ, ਤੇ ਹੁਣ ਆਪਾਂ ਇਹਦੇ ਵਿੱਚ ਗੁਲਾਬ ਜਲ, ਗੁਲਾਬ ਜਲ ਵੀ ਆਪਣੀ ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ।
ਤੇ ਇਹਦਾ ਜੇ ਤੁਸੀਂ ਹਫਤੇ ਵਿੱਚ ਦੀ ਦੋ ਵਾਰੀ ਪੈਕ ਲਗਾਉਂਦੇ ਹੋ ਨਾ ਮੁਲਤਾਨੀ ਮਿੱਟੀ, ਇੰਨੀ ਜ਼ਿਆਦਾ ਬੈਸਟ ਆ ਨਾ ਕਿ ਬਹੁਤ ਹੀ ਜ਼ਿਆਦਾ, ਕੀ ਕਹਿਣਾ ਹੈ ਇਹਦੇ, ਬਹੁਤ ਜ਼ਿਆਦਾ ਵਧੀਆ ਹੈ। ਕਿਉਂਕਿ ਐ ਹੁੰਦਾ ਕਿ ਕਈ ਭੈਣਾਂ ਕਹਿੰਦੀਆਂ ਇੱਕ ਅੱਧੀ ਵਾਰੀ ਲਗਾਇਆ, ਤੇ ਜਿਹੜੇ ਤਾਂ ਡੇਲੀ ਲਗਾਉਂਦੇ ਰਹਿਣਗੇ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਕਈ ਵਾਰ ਹੁੰਦਾ ਭੈਣਾਂ ਕਹਿੰਦੀਆਂ ਲੈ ਫਰਕ ਨਹੀਂ ਪਿਆ, ਫਰਕ ਨਹੀਂ ਪਿਆ। ਦੇਖੋ ਜੀ, ਮੇਰੇ ਬਹੁਤ ਫਰਕ ਪੈਂਦਾ ਕਿਉਂਕਿ ਮੈਂ ਇਹੀ ਚੀਜ਼ਾਂ ਯੂਜ਼ ਕਰਦੀ ਆ। ਮੈਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ, ਕਹਿੰਦੇ ਨਹੀਂ ਤੁਹਾਡੀ ਤਾਂ ਸਕਿਨ ਹੀ ਵਧੀਆ ਏ, ਤੁਹਾਡਾ ਤਾਂ ਕਲਰ ਹੀ ਫੇਰ ਆ, ਤੁਹਾਡਾ ਤਾਂ ਕਰਕੇ ਇਦਾਂ ਹੋ ਜਾਂਦਾ। ਤੇ ਹੁਣ ਆਪਾਂ ਥੋੜਾ ਜਿਹਾ ਵਿੱਚ ਨਿੰਬੂ ਪਾਉਣਾ। ਜਿਹਦੀ ਜ਼ਿਆਦਾ ਸੈਂਸਿਟਿਵ ਸਕਿਨ ਆ, ਜਿਹਨੂੰ ਨਹੀਂ ਨਿੰਬੂ ਸੂਟ ਕਰਦਾ, ਤੁਸੀਂ ਨਿੰਬੂ ਨਾ ਪਾਇਓ, ਸਕਿਪ ਕਰ ਦਿਓ। ਤੇ ਜੇ ਤੁਸੀਂ ਥੋੜਾ ਜਿਹਾ ਦੋ ਕੁ ਬੂੰਦਾਂ ਪਾਓਗੇ ਤਾਂ ਤੁਹਾਨੂੰ ਜਿਵੇਂ ਬਲੀਚ ਦਾ ਕੰਮ ਕਰੂਗਾ, ਜਿਵੇਂ ਆਪਣੇ ਚਿਹਰੇ ਦੇ ਉੱਪਰ ਜੋ ਵੀ ਗੰਦਗੀ ਵਗੈਰਾ ਹੋਊਗੀ ਸਾਰੀ ਕਲੀਨ ਹੋ ਜਾਊਗੀ ਤੇ ਇੱਕਦਮ ਆਪਣੀ ਐ ਖਿਲ ਜੂਗੀ ਸਕਿਨ। ਜਿਵੇਂ ਆਪਾਂ ਬਲੀਚ ਕਰਕੇ ਕਹਿ ਦਿੰਦੇ ਨਾ ਕਿ ਪੂਰਾ ਇਦਾਂ ਹੋ ਗਿਆ, ਤੇ ਇਹ ਵੀ ਬਲੀਚ ਦਾ ਕੰਮ ਕਰਦਾ ਏ, ਨੈਚੁਰਲ ਬਲੀਚ ਆ ਇੱਕ। ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ, ਮੈਂ ਨੀ ਇੰਨਾ ਜ਼ਿਆਦਾ ਫਰਕ ਪੈਂਦਾ ਨਾ ਕਿ ਮੈਂ ਖੁਦ ਵੀ ਹੈਰਾਨ ਹੋ ਜਾਂਦੀ ਹੁੰਦੀ ਆ। ਮੈਨੂੰ ਜਦੋਂ ਵੀ ਮੈਂ ਕਿਸੇ ਪ੍ਰੋਗਰਾਮ ਤੇ ਜਾਣਾ ਹੋਵੇ, ਮੈਂ ਇਹ ਵਾਲਾ ਜ਼ਰੂਰ ਬਣਾ ਕੇ ਲਗਾਉਣੀ ਆ। ਐ ਹੋ ਜਾਂਦਾ ਕਿ ਜਿੱਦਾਂ ਕਿ ਆਪਾਂ ਫੇਸ ਦੇ ਉੱਪਰੋਂ ਨਾ ਕੁਝ ਇਦਾਂ ਪੱਟ ਕੇ ਉਤਾਰ ਹੀ ਦਿੱਤਾ, ਇੰਨਾ ਜ਼ਿਆਦਾ ਫਰਕ ਪੈ ਜਾਂਦਾ ਇਸ ਰੈਮੇਡੀ ਦੇ ਨਾਲ। ਤੇ ਕੋਈ ਔਖਾ ਕੰਮ ਨਹੀਂ ਜੀ, ਬਿਲਕੁਲ ਹੀ ਸਿੰਪਲ ਤੇ ਸੌਖੀ ਰੈਮੇਡੀ ਆ। ਤੇ ਗੋਲਡਨ ਗਲੋ ਇੱਕਦਮ ਇੰਨਾ ਵਧੀਆ ਇਦਾਂ ਹੋ ਜਾਊਗਾ ਕਿ ਜਿੱਦਾਂ ਇਦਾਂ ਕੁਛ ਨਾ ਆਪਾਂ ਇਦਾਂ ਹੀ ਪੱਟ ਕੇ ਉਤਾਰ ਦਿੱਤਾ, ਇੰਨਾ ਫਰਕ ਲੱਗੂਗਾ। ਤੁਸੀਂ ਆਪਣੀ ਪਹਿਲਾਂ ਵੀ ਫੋਟੋ ਖਿੱਚ ਲਿਓ ਤੇ ਤੁਸੀਂ ਬਾਅਦ ਵਿੱਚ ਵੀ ਆਪਣੀ ਫੋਟੋ ਕਰਕੇ ਤੇ ਫਿਰ ਤੁਸੀਂ ਦੇਖਿਓ ਕਿ ਕਿੰਨਾ ਜ਼ਿਆਦਾ ਫਰਕ ਪਊਗਾ ਤੁਹਾਨੂੰ, ਬਹੁਤ ਜ਼ਿਆਦਾ। ਮੇਰੀ ਸਭ ਤੋਂ ਫੇਵਰੇਟ ਰੈਮੇਡੀ ਇਹ ਵਾਲੀ ਹੈ, ਬਹੁਤ ਜ਼ਿਆਦਾ। ਮੈਂ ਕਹਿੰਦੀ ਇੱਕਦਮ ਹੀ ਗਲੋ ਆ ਜਾਂਦਾ ਚਿਹਰੇ ਦੇ ਉੱਪਰ, ਇੱਕਦਮ ਜੋ ਆਪਾਂ ਕਹਿੰਦੇ ਆ ਨਾ ਕਿ ਮਿੰਟੋ ਮਿੰਟ ਗਲੋ ਆ ਜਾਂਦਾ ਇਹਦੇ ਨਾਲ, ਬਹੁਤ ਜ਼ਿਆਦਾ ਹੱਦੋਂ ਬਾਹਲਾ ਗਲੋ ਆਉਂਦਾ, ਥੋੜਾ ਨਹੀਂ। ਜਿਵੇਂ ਜਿਵੇਂ ਤੁਸੀਂ ਲਗਾਈ ਜਾਓਗੇ ਤੁਹਾਨੂੰ ਇੱਕਦਮ ਠੰਡਕ ਮਿਲੀ ਜਾਊਗੀ ਫੇਸ ਤੇ, ਐਦਾਂ ਲੱਗੂਗਾ ਤੁਹਾਡੇ ਫੇਸ ਦੇ ਵਿੱਚੋਂ ਜਿਵੇਂ ਸੇਕ ਨਿਕਲ ਰਿਹਾ ਏ, ਇਦਾਂ ਹੋਊਗਾ, ਕਿਉਂਕਿ ਮੁਲਤਾਨੀ ਮਿੱਟੀ ਠੰਡੀ ਹੁੰਦੀ ਆ ਤੇ ਅੱਜ ਕੱਲ ਗਰਮੀ ਦਾ ਮੌਸਮ ਆ, ਤੇ ਤੁਸੀਂ ਲਗਾਓਗੇ ਬਹੁਤ ਜ਼ਿਆਦਾ ਵਧੀਆ। ਇਦਾਂ ਲੱਗਦਾ ਕਿ ਚਿਹਰੇ ਦੇ ਵਿੱਚੋਂ ਨਾ ਜਿਵੇਂ ਕਿ ਸੇਕ ਨਿਕਲੀ ਜਾਂਦਾ ਏ। ਤੁਸੀਂ ਆਪਣੇ ਗਰਦਨ ਤੇ, ਹੱਥਾਂ ਤੇ, ਬਾਹਾਂ ਤੇ ਲਗਾ ਸਕਦੇ ਹੋ।
ਤੇ ਹਾਂਜੀ, ਆਪਾਂ ਇਹਨੂੰ ਪੂਰਾ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਿਆ ਲਗਾ ਤੇ ਇਹਨੂੰ ਆਪਾਂ ਘੱਟ ਤੋਂ ਘੱਟ ਦਸ ਬਾਰਾਂ ਮਿੰਟ ਲਗਾ ਕੇ ਬੈਠ ਜਾਣਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਠੰਡੇ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਲੈਣਾ ਤੇ ਫਿਰ ਤੁਸੀਂ ਦੇਖਿਓ, ਤੁਹਾਨੂੰ ਦਿਖਾਵਾਂਗੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਤੇ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਹਾਂਜੀ, ਆਪਾਂ ਕਰਿਆ ਵਾਸ਼ ਤੇ ਬਹੁਤ ਜ਼ਿਆਦਾ ਗਲੋ ਆ ਗਿਆ, ਬਹੁਤ ਜ਼ਿਆਦਾ ਵਧੀਆ, ਜਿੰਨਾ ਵੀ ਕਹਿ ਸਕੀਏ ਉਨਾ ਹੀ ਗਲੋ ਆ ਗਿਆ ਤੇ ਬਹੁਤ ਵਧੀਆ ਹੋ ਗਿਆ। ਇਦਾਂ ਹੋ ਗਿਆ ਜਿਵੇਂ ਨਾ ਕੋਈ ਪਰਤ ਹੀ ਲਹਿ ਗਈ ਉੱਪਰੋਂ ਫੇਸ ਤੋਂ ਤੇ ਬਹੁਤ ਹੀ ਜ਼ਿਆਦਾ ਵਧੀਆ ਚਮਕਣ ਲੱਗ ਪਿਆ ਇੱਕਦਮ ਹੀ ਫੇਸ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਤੇ ਜਿਹੜੀ ਗੁੜੀਆ ਦੀ ਮੈਰਿਜ ਆ ਉਹ ਤਾਂ ਜ਼ਰੂਰ ਹੀ ਟਰਾਈ ਕਰੇ। ਹਫਤੇ ਵਿੱਚ ਦੀ ਦੋ ਵਾਰੀ ਲਗਾਉਣਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਅੱਗੇ ਜ਼ਿਆਦਾ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਪੈਣੀ ਪਾਰਲਰ ਦੇ ਵਿੱਚ, ਕਿ ਆਪਾਂ ਜਿਵੇਂ ਕਹਿੰਦੇ ਆਪਾਂ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਣੇ ਆ ਕਿ ਮੈਰਿਜ ਆ ਜਾਂ ਭੈਣਾਂ ਨੇ ਜਾਣਾ ਵਿਆਹ ਸ਼ਾਦੀਆਂ 'ਚ, ਤੇ ਤੁਸੀਂ ਇਹੀ ਸ਼ੁਰੂ ਕਰ ਦਿਓ, ਹਫਤੇ ਵਿੱਚ ਦੀ ਦੋ ਵਾਰ ਲਗਾ ਲਓ। ਬਸ ਦਸ ਕੁ ਮਿੰਟ ਹੀ ਲਗਾ ਕੇ ਇਹਨੂੰ ਬੈਠੇ, ਸੁੱਕ ਗਿਆ ਇੱਕਦਮ ਤੇ ਡਰਾਈ ਹੋ ਗਿਆ ਤੇ ਤੁਸੀਂ ਇਹਨੂੰ ਵਾਸ਼ ਕਰ ਦਿਓ। ਜ਼ਿਆਦਾ ਵੀ ਡਰਾਈ ਨਹੀਂ ਕਰਨਾ, ਜੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਤੁਹਾਡੇ ਖਿੱਚ ਜਿਹੀ ਪੈ ਰਹੀ ਹੈ ਫੇਸ ਤੇ। ਤੇ ਇਸ ਤੋਂ ਇਹਨੂੰ ਲਗਾਉਣ ਤੋਂ ਬਾਅਦ ਤੁਸੀਂ ਆਪਣੇ ਕੋਈ ਵੀ ਚਿਹਰੇ ਦੇ ਉੱਤੇ ਮੋਇਸਚਰਾਈਜ਼ਰ ਲਗਾ ਲੈਣਾ ਜ਼ਰੂਰੀ। ਤੇ ਜਿਵੇਂ ਹੋ ਗਿਆ, ਮੈਨੂੰ ਤਾਂ ਇਹ ਹੁੰਦਾ ਕਿ ਮੈਂ ਤਾਂ ਕੋਕੋਨਟ ਦਾ ਆਇਲ ਵੀ ਲਗਾ ਲੈਂਦੀ ਆ, ਜੇ ਮੱਖਣੀ ਹੈਗੀ ਆ ਭੋਰਾ ਮੱਖਣੀ ਲਾ ਲੈਣੀ ਆ, ਜੇ ਮਲਾਈ ਆ ਤਾਂ ਮੈਂ ਮਲਾਈ ਲਾ ਲੈਣੀ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਹੈ ਕਿ ਮੈਂ ਨੈਚੁਰਲ ਚੀਜ਼ਾਂ ਹੀ ਯੂਜ਼ ਕਰਦੀ ਆ। ਤੇ ਤੁਸੀਂ ਆਪਣੇ ਫੇਸ ਦੇ ਉੱਤੇ ਜੋ ਵੀ ਤੁਸੀਂ ਲਗਾਉਂਦੇ ਹੋ ਤੁਸੀਂ ਉਹ ਆਪਣਾ ਲਗਾ ਲਿਓ। ਤੇ ਥੋੜ੍ਹਾ ਜਿਹਾ ਨਾ ਜਿਵੇਂ ਮੁਲਤਾਨੀ ਮਿੱਟੀ ਡਰਾਈ ਕਰ ਦਿੰਦੀ ਆਪਣੇ ਫੇਸ ਨੂੰ, ਤੇ ਇਸ ਕਰਕੇ ਤੁਸੀਂ ਕੁਝ ਵੀ ਲਗਾ ਲਿਓ, ਆਪਣਾ ਮੋਇਸਚਰਾਈਜ਼ਰ ਲਗਾ ਲਿਓ ਜ਼ਰੂਰ ਰਾਤ ਨੂੰ ਸੌਣ ਲੱਗੇ ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਕਿ ਤੁਸੀਂ ਸਾਨੂੰ ਇੱਥੋਂ ਤੱਕ ਲੈ ਕੇ ਆਏ ਤੇ ਅੱਗੇ ਵੀ ਤੁਹਾਡੀ ਸਪੋਰਟ ਦੀ ਜ਼ਰੂਰਤ ਆ ਤੇ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼, ਕਿਉਂਕਿ ਸ਼ੇਅਰ ਕਰਨ ਦਾ ਦੇਖੋ ਜੀ ਕੋਈ ਪੈਸਾ ਨਹੀਂ ਲੱਗਦਾ ਤੇ ਸ਼ੇਅਰ ਸਬਸਕ੍ਰਾਈਬ ਲਾਈਕ ਫ੍ਰੀ ਹੈ ਸਾਰਾ ਕੁਝ। ਤੇ ਪਲੀਜ਼ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਪਿਆਰਾ ਜਿਹਾ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਆਪਣੇ ਰਿਸ਼ਤੇਦਾਰਾਂ ਦੇ, ਜਿਵੇਂ ਭੈਣਾਂ ਦੀਆਂ ਸਹੇਲੀਆਂ ਹੁੰਦੀਆਂ, ਅੱਗੇ ਤੋਂ ਅੱਗੇ ਗਰੁੱਪਾਂ ਦੇ ਵਿੱਚ ਤੁਸੀਂ ਸ਼ੇਅਰ ਕਰ ਦਿਆ ਕਰੋ ਵੀਡੀਓ ਕਿ ਅੱਗੇ ਵੀ ਕਿਸੇ ਦੇ ਕੰਮ ਆ ਜਾਵੇ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।